Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਤੁਹਾਡੇ ਦਿਲਾਂ ਨੂੰ ਛੂਹਣ ਵਾਲੇ ਵਿਸ਼ੇ ਤੇ ਦਿਲਾਂ ਨੂੰ ਛੂਹਣ ਵਾਲੀਆਂ ਰੂਹਾਂ ਨੇ ਜਿਹੜੀਆਂ ਉਹ ਇਸ ਪ੍ਰੋਗਰਾਮ ਦੇ ਵਿੱਚ ਲਿਆ ਕੇ ਵਿਸ਼ੇਸ਼ ਗੱਲਬਾਤ ਹੁੰਦੀ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਕਮਿਊਨਿਟੀ ਦੀਆਂ ਨਾਮਾਵਰ ਸ਼ਖਸੀਅਤਾਂ ਨੇ ਬੈਲ ਪਰਫਾਰਮਿੰਗ ਆਰਟ ਸੈਂਟਰ ਦੇ ਵਿੱਚ ਸਰਕਾਰੇ ਖਾਲਸਾ ਇੱਕ ਨਾਟਕ ਵੇਖਿਆ ਔਰ ਚੇਤੇ ਕਰਵਾ ਦਿੱਤਾ ਬਚਪਨ ਕਿ ਸਾਡੇ ਛੋਟੇ ਹੁੰਦਿਆਂ ਜਦੋਂ ਕਿਤਾਬਾਂ ਦੇ ਵਿੱਚ ਜਮਰੌਦ ਦੇ ਕਿਲ੍ਹੇ ਦੀ ਗੱਲਬਾਤ ਹੁੰਦੀ ਸੀ, ਪਿਸ਼ੌਰ ਤੇ ਝੰਗ ਦੀ ਗੱਲਬਾਤ ਹੁੰਦੀ ਸੀ, ਤੇ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸ ਤਰ੍ਹਾਂ ਦਾ ਰਾਜ ਸੀ, ਉਸ ਤਖਤ ਨੂੰ ਜਿਹਨੂੰ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਕਾਬਲ ਤੇ ਕੰਧਾਰ ਦੇ ਉੱਤੇ ਕਬਜ਼ਾ ਨਾ ਕਰ ਸਕੀਆਂ। ਦੁਨੀਆ ਦੇ ਇਤਿਹਾਸ ਦੇ ਅੰਦਰ ਇੱਕੋ ਇੱਕ ਇਹੋ ਜਿਹਾ ਰਾਜ ਪੈਦਾ ਹੋਇਆ ਜਿੱਥੇ ਸਰਦਾਰ ਹਰੀ ਸਿੰਘ ਨਲੂਆ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੇ ਕਾਬਲ ਤੇ ਕੰਧਾਰ ਦੇ ਵਿੱਚ ਪਿਸ਼ਾਵਰ ਸਿੰਧ ਤੱਕ ਜਿਹੜਾ ਰਾਜ ਸੀ ਉਹ ਖਾਲਸੇ ਨੇ ਕੀਤਾ। ਪਰ ਸਾਡੇ ਖਾਲਸੇ ਦੀ ਵਿਰਾਸਤ ਨੂੰ ਵਿਸਾਰਨ ਦੇ ਲਈ ਸਾਡੇ ਆਪਣਿਆਂ ਨੇ ਬੜਾ ਵੱਡਾ ਕਾਰਜ ਕੀਤਾ ਹੈ। ਭਾਵੇਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਜ ਸਾਡੇ ਕਈ ਰਾਜਨੀਤਿਕ ਲੋਕ ਕਹਿ ਰਹੇ ਨੇ ਕਿ ਸ਼ਹੀਦ ਆਜ਼ਮ ਨਹੀਂ ਸੀ ਬਲਕਿ ਕਾਤਲ ਸੀ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਉਹ ਸ਼ਖਸੀਅਤ ਜਿਹਨੇ ਦੁਨੀਆ ਨੂੰ ਕਿਹੋ ਜਿਹਾ ਰਾਜ ਦਿੱਤਾ ਜਿਹਦੇ ਵਿੱਚ ਕਦੇ ਵੀ ਕੋਈ ਕੈਪੀਟਲ ਪਨਿਸ਼ਮੈਂਟ ਨਹੀਂ ਹੋਈ। ਗੁਰਬਾਣੀ ਦਾ ਕਥਨ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਉਸ ਉਪਦੇਸ਼ ਮੁਤਾਬਕ ਹਰੇਕ ਵਰਗ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਹੈ।
ਇਸਤਰੀ ਜਾਤ ਦੀ ਕਿਵੇਂ ਬਰਾਬਰ ਦਾ ਸਤਿਕਾਰ ਦੇ ਕੇ ਉਹਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਇਹੋ ਜਿਹਾ ਰਾਜ ਦੁਨੀਆ ਦੇ ਇਤਿਹਾਸ ਦੇ ਵਿੱਚ ਕਦੇ ਵੇਖਣ ਨੂੰ ਨਹੀਂ ਮਿਲਿਆ। ਉਹਦੀਆਂ ਝਲਕੀਆਂ ਤੁਸੀਂ ਆਪ ਆਪਣੀ ਅੱਖਾਂ ਨਾਲ ਡਿੱਠੀਆਂ ਨੇ। ਪਰ ਇਹ ਸਾਰੇ ਨਾਟਕ ਦੇ ਵਿੱਚ ਮੇਨ ਕਰੈਕਟਰਸ ਬਹੁਤ ਆਲਾ ਕਲਾਕਾਰ ਸਰਦਾਰ ਇੰਦਰਜੀਤ ਸਿੰਘ ਬੈਂਸ, ਉਹਨਾਂ ਨੇ ਆਪਣੇ ਪਿਤਾ ਜੀ ਸਤਿਕਾਰਯੋਗ, ਜਿਨ੍ਹਾਂ ਨੇ ਸਾਡੇ ਨਾਲ ਰਹਿ ਕੇ ਬਹੁਤ ਕੰਮ ਕੀਤਾ ਕਮਿਊਨਿਟੀ ਲਈ, ਉਹਨੂੰ ਕਾਇਮ ਰੱਖਦੇ ਹੋਏ ਸਰਕਾਰੇ ਖਾਲਸਾ, ਆ ਜਿਹੜਾ ਪੋਸਟਰ ਤੁਸੀਂ ਦੇਖ ਰਹੇ ਹੋ, ਇਹ ਆਉਣ ਵਾਲੇ ਸਮੇਂ ਦੇ ਵਿੱਚ ਟੋਰਾਂਟੋ, ਆਟਵਾ, ਅਮਰੀਕਾ ਦੇ ਕਈ ਸ਼ਹਿਰਾਂ ਦੇ ਵਿੱਚ ਹੋਰ ਵੀ ਆਉਣ ਵਾਲਿਆਂ ਸਮੇਂ 'ਚ ਹੋਣ ਵਾਲਾ ਹੈ। ਇਹਦੇ ਵਿੱਚ ਜਿਹੜੇ ਮੇਨ ਕਰੈਕਟਰ ਨੇ, ਬੜੇ ਆਲਾ ਆਰਟਿਸਟ ਨੇ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆਪਣੀ ਜ਼ਿੰਦਗੀ ਦੇ ਵਿੱਚ, ਅੱਜ ਉਹਨਾਂ ਨੂੰ ਮੈਂ ਸੱਦਿਆ ਸਟੂਡੀਓ ਦੇ ਵਿੱਚ। ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਦੋਨੇ ਆਲਾ ਸ਼ਖਸੀਅਤਾਂ। ਸਰਦਾਰ ਨਰਿੰਦਰਪਾਲ ਸਿੰਘ ਜੀ ਉਹ ਸਟੂਡੀਓ 'ਚ ਪਹੁੰਚੇ ਨੇ, ਜਿਨ੍ਹਾਂ ਦਾ ਮੈਂ ਕਹਾਂ ਕਿ ਬੜਾ ਅਹਿਮ ਰੋਲ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰਾਂ ਵਾਲਾ ਜਿਹੜਾ ਰੋਹਬ ਤੇ ਉਹ ਸਰਦਾਰੀ ਹੈ ਜਿਹੜੀ ਉਹ ਦੇਖਣ ਨੂੰ ਉੱਥੇ ਮਿਲ ਰਹੀ ਸੀ। ਜਿਹੜੇ ਉਹਨਾਂ ਦੇ ਰੋਲ ਸੀ, ਉਹਦੇ ਕੁਝ ਪਲੇ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਨਾਲ ਦੀ ਨਾਲ ਮੇਰੇ ਨਾਲ ਸਰਦਾਰ ਬਲਕਾਰ ਸਿੰਘ ਸਿੱਧੂ ਵਿਚਾਲੇ ਬੈਠੇ ਨੇ। ਆਓ ਦੋਨਾਂ ਦਾ ਕਰਦੇ ਹਾਂ ਸਵਾਗਤ। ਸਭ ਤੋਂ ਪਹਿਲਾਂ Sanjha TV ਤੇ ਪ੍ਰੋਗਰਾਮ Dillan Di Saanjh ਹੈ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ। Sanjha TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀ ਨਰਿੰਦਰਪਾਲ ਸਿੰਘ ਜੀ, ਤੁਹਾਡੇ ਤੋਂ ਹੀ ਸ਼ੁਰੂ ਕਰ ਲੈਂਦੇ ਆ।
ਜੀ।
ਸ਼ਾਇਦ ਮੇਰੇ ਖਿਆਲ ਨਰਿੰਦਰਪਾਲ ਸਿੰਘ ਭਾਈ ਨੀਨਾ ਵੀ ਤੁਹਾਨੂੰ ਜਾਣਦੇ ਆ, ਕਿਉਂਕਿ ਤੁਹਾਨੂੰ ਕੁਝ ਕੁ ਮੂਵੀਆਂ ਨੇ ਜਿਹੜੀਆਂ ਉਹਨਾਂ 'ਚ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਪਰ ਐਤਕੀ ਤਾਂ ਰੂਬਰੂ ਉਸ ਦਿਨ ਨਾਟਕ ਦੇ ਵਿੱਚ ਬਾ ਕਮਾਲ ਤੁਹਾਡੀ ਬਾਮਿਸਾਲ ਤੁਹਾਡਾ ਪਲੇ ਸੀ।
ਜੀ।
ਥੋੜ੍ਹਾ ਜਿਹਾ, ਕਿਉਂਕਿ ਦਰਸ਼ਕ ਦੁਨੀਆ ਭਰ ਦੇ ਵਿੱਚ ਦੇਖ ਰਹੇ ਨੇ, ਪੂਰੇ ਅਮਰੀਕਾ ਦੇ ਵਿੱਚ, ਇੰਡੀਆ ਤੇ ਜੀਓ ਚੈਨਲ ਦੇ ਉੱਤੇ, ਸਲਿੰਗ ਡਿਸ਼ ਦੇ ਉੱਤੇ, ਇੱਥੇ ਜਿੰਨੇ ਵੀ ਚੈਨਲ ਨੇ ਸਾਰਿਆਂ ਤੇ ਲਾਈਵ ਚੱਲ ਰਹੇ ਆ। ਥੋੜ੍ਹਾ ਜਿਹਾ ਆਪਣੇ ਬਾਰੇ ਜਾਣਕਾਰੀ ਦਿਓ ਕਿ ਕਿੱਥੇ ਦੇ ਰਹਿਣ ਵਾਲੇ ਹੋ ਤੇ ਕਿਵੇਂ ਇੱਧਰਲੇ ਪਾਸੇ ਤੁਹਾਡਾ ਲਗਨ ਬਣੀ ਜੀ।
ਮੇਰਾ ਜਿਹੜਾ ਬਰਥ ਹੈਗਾ ਜੀ, ਉਹ ਚੰਡੀਗੜ੍ਹ ਦਾ ਹੈਗਾ ਜੀ, ਜੰਪਲ ਚੰਡੀਗੜ੍ਹ ਦਾ। ਤੇ ਬਸ ਇਹ ਹੈ ਕਿ ਸਮੇਂ ਦੇ ਨਾਲ ਨਾਲ ਇਹ ਚੀਜ਼ਾਂ ਘਰ ਕਰਦੀਆਂ ਗਈਆਂ ਅੰਦਰ। ਹਾਲਾਂਕਿ ਫਾਦਰ ਸਾਹਿਬ ਮੇਰੇ ਲਿਖਦੇ ਹੁੰਦੇ ਸੀ, ਲਿਖਾਰੀ ਸੀਗੇ ਜੀ।
ਅੱਛਾ।
ਤੇ ਪਰ ਇਹ ਚੇਤਕ ਜਿਹੜੀ ਹੈਗੀ ਆ, ਨਾਟਕ ਵਾਲੀ ਜਿਹੜੀ ਹੈਗੀ ਆ, ਇਹ ਮੇਰੀ ਸ਼ੁਰੂਆਤ ਭੰਗੜੇ ਤੋਂ ਹੋਈ ਜੀ।
ਅੱਛਾ।
ਪਹਿਲਾਂ ਭੰਗੜਾ ਪਾਉਂਦੇ ਸੀ, ਭੰਗੜੇ ਤੋਂ ਬਾਅਦ ਫਿਰ ਮੈਂ 82 83 ਦੇ ਵਿੱਚ ਗੱਤਕਾ ਖੇਡਣਾ ਸ਼ੁਰੂ ਕੀਤਾ ਜੀ।
ਪਰ ਇਹ ਲੱਗਿਆ ਕਿ ਭੰਗੜਾ ਔਰ ਗੱਤਕਾ ਇੱਕ ਏਜ ਤੱਕ ਅਸੀਂ ਕਰ ਪਾਵਾਂਗੇ, ਉਹਦੇ ਨਾਲ ਨਾਲ ਕਿਤੇ ਨਾ ਕਿਤੇ ਇੱਕ ਨਵਾਂ ਮੋੜ ਚਾਹੀਦਾ ਸੀ। ਤੇ 89 ਤੋਂ ਫਿਰ ਮੈਂ ਨਾਟਕਾਂ ਵਾਲੇ ਪਾਸੇ ਮੁੜਿਆ। ਸਰਦਾਰ ਸੰਜੀਵਨ ਸਿੰਘ ਹੈਗੇ ਨੇ ਮੋਹਾਲੀ ਤੋਂ, ਤੇ ਉਹਨਾਂ ਦੇ ਨਾਲ ਰਲ ਕੇ ਅਸੀਂ ਨਾਟਕ ਕਰਨੇ ਸ਼ੁਰੂ ਕੀਤੇ ਔਰ ਉਹ ਨਾਟਕਾਂ ਨੇ ਅੱਗੇ ਜਿਹੜਾ ਰਸਤਾ ਖੋਲ੍ਹਿਆ ਉਹ ਫਿਲਮਾਂ ਦਾ ਔਰ ਟੀਵੀ ਦਾ ਖੋਲ੍ਹਿਆ ਜੀ।
ਫਿਲਮ ਇੰਡਸਟਰੀ। ਅੱਛਾ
ਤੇ ਮੈਂ 95 ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਕੈਮਰਾ ਫੇਸ ਕੀਤਾ ਸੀਗਾ, ਉਦੋਂ ਫਿਲਮ ਬਣੀ ਸੀ ਖੁਸ਼ਵੰਤ ਸਿੰਘ ਦੇ ਨਾਵਲ ਤੇ, ਟ੍ਰੇਨ ਟੂ ਪਾਕਿਸਤਾਨ ਦੇ ਉੱਤੇ। ਉਹ ਮੰਨ ਲਓ ਬਹੁਤ ਵੱਡਾ ਕਿਰਦਾਰ ਨਹੀਂ ਸੀਗਾ ਉਹਦੇ 'ਚ, ਇੱਕ ਫੌਜੀ ਦਾ ਕਰੈਕਟਰ ਸੀਗਾ, ਉਹ ਕੀਤਾ।
ਜੀ,
ਉਹ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ, ਉਹ ਫਿਰ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਚੱਲਦੇ ਰਹੇ ਆ।
ਓਕੇ ਜੀ,
ਤੇ ਬਹੁਤ ਸਾਰੇ ਸੀਰੀਅਲਸ ਜਲੰਧਰ ਦੂਰਦਰਸ਼ਨ ਦੇ ਉੱਤੇ, ਔਰ ਉਹਨਾਂ ਦਿਨਾਂ ਦੇ ਵਿੱਚ ਲਸ਼ਕਾਰਾ ਟੀਵੀ ਚੱਲਦਾ ਹੁੰਦਾ ਸੀ, ਫਿਰ ਅਲਫਾ ਪੰਜਾਬੀ ਚੱਲਦਾ ਸੀਗਾ, ਉਹਦੇ ਉੱਤੇ ਬਲਦੇ ਦਰਿਆ ਇੱਕ ਸੀਰੀਅਲ ਸੀਗਾ, ਉਹਦੇ 'ਚ ਮੈਂ ਨੈਗੇਟਿਵ ਕਰੈਕਟਰ ਕੀਤਾ ਜੀ। ਤੇ ਫਿਰ ਉਹ ਤੋਂ ਬਾਅਦ ਸੋਨੀ ਟੀਵੀ ਦੇ ਉੱਤੇ ਮੇਰਾ ਇੱਕ ਸੀਰੀਅਲ ਚੱਲ ਰਿਹਾ ਸੀ ਮੀਤ ਮਾਲਾ ਦੇ ਰੱਬਾ, ਉਹਦੇ 'ਚ ਵੀ ਮੇਰੇ ਕੋਲ ਨੈਗੇਟਿਵ ਕਰੈਕਟਰ ਸੀਗਾ ਜੀ ਸਾਰਾ।
ਓਕੇ।
ਤੇ
ਪਰ ਤੁਸੀਂ ਮੇਰੇ ਖਿਆਲ ਬੰਬੂ ਕਾਟ ਤੇ ਹੋਰ ਕਈ ਰੁਸਤਮ ਹਿੰਦ, ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਸ਼ਾਇਦ।
ਜੀ ਉਹਦੇ ਨਾਲ ਫਿਰ ਫਿਲਮਾਂ ਤਾਂ ਹੁਣ ਤਾਂ ਗਿਣਤੀ ਵੀ ਨਹੀਂ ਯਾਦ ਹੈਗੀ ਵੀ ਕਿੰਨੀਆਂ ਕੀਤੀਆਂ ਨੇ, ਜਿਹਦੇ 'ਚ ਮਤਲਬ ਹਾਲੀਵੁੱਡ ਵੀ ਫਿਲਮ ਕੀਤੀ ਜੀ, ਬਾਲੀਵੁੱਡ ਦੀਆਂ ਕੀਤੀਆਂ, ਉਹ ਤੋਂ ਬਾਅਦ ਬਾਲੀਵੁੱਡ ਪੰਜਾਬੀ ਤਾਂ ਆਪਣੀਆਂ ਹੈਗੀਆਂ ਹੈਗੀਆਂ ਨੇ।
ਜੀ
ਤੇ ਜਿਹਦੇ 'ਚ ਜੇ ਮੈਂ ਗੱਲ ਕਰਾਂ ਤਾਂ ਮੈਨੂੰ ਮੇਰੀ ਜਿਹੜੀ ਪਸੰਦੀਦਾ ਪੰਜਾਬ 1984 ਦਲਜੀਤ ਵਾਲੀ ਜਿਹੜੀ ਫਿਲਮ ਹੈਗੀ ਆ, ਉਹਦੇ ਨਾਲ ਨਾਲ ਮਿੱਟੀ, ਰੁਸਤਮੇ ਹਿੰਦ, ਸਿਆਸਤ, ਫਿਰ ਉਹ ਤੋਂ ਬਾਅਦ ਇੱਕ ਅਸੀਂ ਕੀਤੀ ਸੀ, ਉਹ ਰਿਲੀਜ਼ ਨਹੀਂ ਹੋ ਪਾਈ ਸਿਨੇਮਿਆਂ ਦੇ ਵਿੱਚ, ਤੇ ਤੂਫਾਨ ਸਿੰਘ।
ਜੀ, ਕਿਹੜੀ ਫਿਲਮ ਸੀ?
ਤੂਫਾਨ ਸਿੰਘ ਇੱਧਰ ਇੱਧਰ ਹੋਈ, ਪਰ ਇੱਧਰ ਹੋਈ ਹੈ।
ਤੂਫਾਨ ਸਿੰਘ ਇੱਧਰ ਤਾਂ ਮੇਰੇ ਖਿਆਲ ਸ਼ਾਇਦ ਹੋਈ ਆ, ਬਟ ਇੰਡੀਆ ਨਹੀਂ ਹੋਈ।
ਜੀ ਜੀ ਜੀ।
ਤੂਫਾਨ ਸਿੰਘ, ਉਹਦੇ ਚ ਮੇਰਾ ਜਿਹੜਾ ਕਰੈਕਟਰ ਸੀ ਉਹ ਅਵਤਾਰ ਸਿੰਘ ਬ੍ਰਹਮਾ ਦਾ ਸੀਗਾ ਜੀ, ਤੇ ਉਹ ਵੀ ਕੀਤੀ। ਮਤਲਬ ਕਾਫੀ ਸਾਰੀਆਂ ਫਿਲਮਾਂ ਕੀਤੀਆਂ। ਤੇ
ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਗਾਂਹ ਤੁਰਦੇ ਹਾਂ। ਇੱਕ ਮੈਂ ਤਸਵੀਰ ਥੋੜ੍ਹੀ ਜਿਹੀ ਦਿਖਾ ਦਿਆਂ ਤੁਹਾਡੀ। ਮੇਰਾ ਖਿਆਲ ਹੈ ਜਿਹੜਾ ਐਤਕੀ ਜੇ ਮੈਂ ਕਹਾਂ ਕਿ ਜਿਹੜਾ ਇਹ ਨਾਟਕ ਖੇਡਿਆ ਗਿਆ ਸਰਕਾਰੇ ਖਾਲਸਾ, ਇਹਦੇ ਵਿੱਚ ਤੁਹਾਡਾ ਰੋਲ ਕੀ ਸੀ?
ਜੀ
ਮੇਰੇ ਖਿਆਲ ਅਕਾਲੀ ਫੂਲਾ ਸਿੰਘ ਦਾ ਰੋਲ ਸੀ ਜਥੇਦਾਰ, ਆਹ ਜਿਹੜਾ ਵਿਚਾਲੇ ਖੜੇ ਆ ਅਕਾਲੀ ਫੂਲਾ ਸਿੰਘ
ਇਹਦੇ ਚ ਅਕਾਲੀ ਫੂਲਾ ਸਿੰਘ ਦਾ ਵੀ ਸੀਗਾ ਜੀ। ਬਿਲਕੁਲ ਜੀ ਬਿਲਕੁਲ, ਅਕਾਲੀ ਫੂਲਾ ਸਿੰਘ ਦਾ ਇਹ ਕਰੈਕਟਰ ਹੈਗਾ ਜੀ। ਔਰ ਬਾਕੀ ਜਿਹੜੇ ਕਰੈਕਟਰ ਸਿੰਘਾਂ ਵਾਲੇ ਸੀ ਉਹ ਸਾਰੀ ਮੇਰੇ ਕੋਲ ਹੀ ਸੀਗੇ। ਇਹਦੀ ਆਵਾਜ਼ਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਅਸੀਂ ਦਿੰਦੇ ਆ ਸਾਰੀਆਂ, ਉਹ ਕਰੈਕਟਰ ਅਲੱਗ-ਅਲੱਗ ਸੀਗੇ। ਬਟ ਇੱਕ ਉਹ ਹੁੰਦਾ ਨਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੱਦ ਕਾਠੀ ਔਰ ਪਰਸਨੈਲਿਟੀ ਦੇ ਹਿਸਾਬ ਨਾਲ ਫਿਲਮਾਂ ਦੇ ਵਿੱਚ ਵੀ ਉਸੇ ਤਰ੍ਹਾਂ ਦਾ ਰੋਹਬਦਾਬ ਵਾਲਾ ਕਰੈਕਟਰ ਮਿਲਦੇ ਆ, ਤੇ ਅਗਰ ਅਸੀਂ ਨਾਟਕ ਕਰਦੇ ਹਾਂ ਤੇ ਉੱਥੇ ਵੀ ਰੋਹਬਦਾਬ ਵਾਲੇ ਕਰੈਕਟਰ ਹੀ ਮਿਲਦੇ ਆ।
ਜੀ। ਅੱਗੇ ਚੱਲੀਏ ਥੋੜ੍ਹੀ ਜਿਹੀ ਸਿੱਧੂ ਸਾਹਿਬ ਕੋਲ।
ਇੱਕ ਬਲਕਾਰ ਸਿੱਧੂ ਕਲਾਕਾਰ ਹੋਇਆ ਜੀ, ਆਵਾਜ਼ ਮਾਲਵੇ ਦਾ, ਤੁਹਾਨੂੰ ਯਾਦ ਹੋਵੇ।
ਜੀ। ਜੀ। ਜੀ।
ਇਹ ਸਿੱਧੂ ਅਫਸਰਸ਼ਾਹੀ ਤੋਂ ਫਿਲਮ ਇੰਡਸਟਰੀ 'ਚ ਕਿਵੇਂ ਆ ਗਿਆ? ਥੋੜ੍ਹਾ ਜਿਹਾ ਇਲਾਕਾ ਦੱਸੋ। ਕੁਦਰਤੀ ਗੱਲ ਹੈ, ਮਾਲਵਾ ਹੀ ਹੋਣਾ, ਇੱਥੇ ਕੋਈ ਸ਼ੱਕ ਵਾਲੀ ਗੱਲ ਨਹੀਂ।
ਨਹੀਂ, ਮੈਂ ਖਾਕਸਾਰ ਬਲਕਾਰ ਸਿੱਧੂ। ਸਭ ਤੋਂ ਪਹਿਲਾਂ ਤਾਂ Sanjha TV ਵੇਖਣ ਵਾਲੇ ਸਾਰੇ ਨਾਜ਼ਰੀਨ, ਸਾਰੇ ਦਰਸ਼ਕਾਂ ਨੂੰ ਬੜੇ ਅਦਬ ਤੇ ਪਿਆਰ ਨਾਲ ਸਤਿ ਸ੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ।
ਸਰ ਜੀ।
ਸਰਦਾਰ kuldip singh ਜੀ, ਮੇਰਾ ਜਿਹੜਾ ਜਨਮ ਸਥਲ ਆ ਉਹ ਇਤਿਹਾਸਕ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਆ ਮੱਖਣ ਵਿੰਡੀ।
ਮੱਖਣ ਵਿੰਡੀ, ਓਕੇ।
ਜੀ। ਹਾਂ, ਤੇ ਮੁੱਢਲੀ ਪੜ੍ਹਾਈ ਉੱਥੋਂ ਦੀ ਆ, ਫਿਰ ਚੰਡੀਗੜ੍ਹ ਦੀ, ਇੱਥੇ ਆ ਕੇ ਫਿਰ ਪੋਸਟ ਗ੍ਰੈਜੂਏਸ਼ਨ ਪੰਜਾਬੀ ਲਿਟਰੇਚਰ 'ਚ, ਸਾਹਿਤ ਵਿੱਚ, ਫਿਰ ਆਨਰਸ ਇਨ ਹਿੰਦੀ ਤੇ ਆਮੋਜ਼ ਉਰਦੂ ਤੇ ਡਿਪਲੋਮਾ ਇਨ ਟਰਾਂਸਲੇਸ਼ਨ। ਫਿਰ ਇਸ ਤੋਂ ਇਲਾਵਾ ਕਲਾ ਦੇ ਖੇਤਰ ਦਾ ਡਿਪਲੋਮਾ ਹੈਗਾ ਭਰਤਨਾਟਿਅਮ 'ਚ, ਸਾਊਥ ਇੰਡੀਅਨ ਸਾਡਾ ਕਲਾਸੀਕਲ ਡਾਂਸ ਹੈ ਉਹਦੇ 'ਚ, ਤੇ ਇੱਦਾਂ ਹੀ ਸੰਗੀਤ ਭੂਸ਼ਣ ਮਿਊਜ਼ਿਕ ਦੇ ਖੇਤਰ ਦੇ ਵਿੱਚ। ਸੋ ਇੱਦਾਂ ਹੀ ਕੱਥਕ ਦੀ ਕੁਛ ਸਿੱਖਿਆ ਮੈਂ ਗ੍ਰਹਿਣ ਕੀਤੀ। ਤੇ ਲੋਕ ਨਾਚ ਜਿਹੜੇ ਨੇ ਭੰਗੜੇ ਤੋਂ ਇਲਾਵਾ ਦੂਸਰੇ ਸਾਡੇ ਜਿਹੜੇ ਪੰਜਾਬੀ ਲੋਕ ਨਾਚ ਨੇ, ਉਹ ਮੈਂ ਸਾਡੇ ਉਸਤਾਦ ਸਰਦਾਰ ਮਹਿੰਦਰ ਸਿੰਘ ਜੀ, ਉਹ ਅੱਜ ਕੱਲ੍ਹ ਹਿਊਸਟਨ ਹੁੰਦੇ ਆ ਅਮਰੀਕਾ, ਤੇ ਭਰਤਨਾਟਿਅਮ ਦੇ ਮੇਰੇ ਗੁਰੂ ਜੀ ਮੈਡਮ ਅੰਜਲਾ ਮਹਰਿਸ਼ੀ ਜੀ, ਤੇ ਕੱਥਕ ਦੇ ਪੰਡਤ ਕਨ੍ਹਈਆ ਲਾਲ ਸ਼ਰਮਾ ਜੀ, ਤੇ ਇਸੇ ਤਰ੍ਹਾਂ ਹੀ ਸੰਗੀਤ ਦੀ ਮੈਡਮ ਸ਼ਾਂਤੀ ਦਾਸ ਜੀ। ਸੋ ਇਹ ਮੇਰੇ ਗੁਰੂਜਨ ਸੀ ਜਿਨ੍ਹਾਂ ਕੋਲੋਂ ਮੈਂ ਆਪਣੇ ਆਪ ਨੂੰ ਕੋਸ਼ਿਸ਼ ਕੀਤੀ ਸਮਰੱਥ ਬਣਾਉਣ ਦੀ, ਕਲਾ ਦੇ ਖੇਤਰ ਦੇ ਵਿੱਚ ਕੰਮ ਕਰਨ ਵਾਸਤੇ ਜੀ।
ਵਾਹ ਜੀ ਵਾਹ।
ਤੇ
ਵਿੱਦਿਆ ਦੀ ਏਡੀ ਵੱਡੀ ਸਿੱਧੂ ਸਾਹਿਬ ਤੁਸੀਂ ਪੰਡ ਬੰਨੀ ਬੈਠੇ ਹੋ, ਘਰਦਿਆਂ ਨੂੰ ਵੀ ਮਾੜਾ ਮੋਟਾ ਟਾਈਮ ਦਿੰਦੇ ਸੀ ਕਿ ਵਿੱਦਿਆ ਵਾਲੇ ਪਾਸੇ ਹੀ ਸਾਰਾ ਦਿਨ ਲੱਗੇ ਰਹਿੰਦੇ ਸੀ?
ਨਹੀਂ, ਇਹ ਤਾਂ ਹੁਣ ਗ੍ਰਸਤੀ ਜਿੱਦਾਂ ਮਹਾਰਾਜ ਨੇ ਲਿਖਿਆ ਜੀ, ਤਾਂ ਗ੍ਰਸਤੀ ਦੇ ਵਿੱਚ ਰਹਿ ਕੇ ਹੀ ਬੰਦਾ ਕੰਮ ਕਾਰ ਕਰਦਾ ਜੀ। ਤੇ ਉਹਨਾਂ ਦੀ ਆਪਣੀ ਥਾਂ ਵਾ ਤੇ ਆਫਿਸ ਦੀ ਆਪਣੀ ਥਾਂ ਵਾ, ਇਹ ਕਲਾ ਦੇ ਖੇਤਰ ਦੀ ਆਪਣੀ ਥਾਂ ਆ, ਤੇ ਇਹ ਇੱਕ ਬੈਲੈਂਸ ਜਿਹਾ ਬਣਾ ਕੇ ਜ਼ਿੰਦਗੀ ਇੱਦਾਂ ਹੀ ਲੰਘਦੀ ਹੈ ਜੀ।
ਕਿਉਂਕਿ ਤੁਹਾਡੀ ਬਾਇਓ ਦੀ ਗੱਲ ਕਰਾਂ ਤਾਂ ਮੇਰਾ ਖਿਆਲ ਹੈ 20 ਮਿੰਟ ਸਾਰੇ ਤੁਹਾਡੇ ਬਾਇਓ ਦੇ ਵਿੱਚ ਹੀ ਲੰਘ ਜਾਣੇ। ਦੋਨੇ ਉਹ ਸ਼ਖਸੀਅਤਾਂ ਅੱਜ ਮੇਰੇ ਕੋਲ ਬੈਠੀਆਂ ਨੇ ਜਿਨ੍ਹਾਂ ਨੇ ਫਿਲਮ ਇੰਡਸਟਰੀ ਦੇ ਵਿੱਚ, ਸਾਹਿਤ ਕਲਾ ਦੇ ਵਿੱਚ, ਪੰਜਾਬੀ ਮਾਂ ਬੋਲੀ ਨਾਟਕਾਂ ਦੇ ਵਿੱਚ, ਫਿਲਮਾਂ ਦੇ ਵਿੱਚ ਬੜਾ ਵੱਡਾ ਇੱਕ ਕਾਰਜ ਕੀਤਾ ਹੈ। ਇਹ ਥੋੜ੍ਹਾ ਜਿਹਾ ਦੱਸਿਓ ਕਿ ਤੁਸੀਂ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਰੋਲ ਅਦਾ ਕੀਤੇ ਨੇ, ਜਿਹੜੀਆਂ ਮੇਨ ਫਿਲਮਾਂ ਨੇ? ਤੁਹਾਡਾ ਹੈ ਤਾਂ ਬਹੁਤ ਜ਼ਿਆਦਾ ਕੰਮ, ਪਰ ਫਿਰ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕ ਜਾਣਨਾ ਚਾਹੁੰਦੇ।
ਹਾਂਜੀ ਜੀ, ਜੇ ਬਾਲੀਵੁੱਡ ਦੀ ਗੱਲ ਕਰਾਂ ਤਾਂ ਮੇਰੇ ਡੈਡ ਕੀ ਮਰੂਤੀ ਯਸ਼ਰਾਜ ਫਿਲਮ ਵਾਲਿਆਂ ਦੀ ਹੈ। ਇਸ ਤਰ੍ਹਾਂ ਹੀ ਅਮੀਸ਼ਾ ਪਟੇਲ ਹੋਣਾਂ ਦੀ ਹੋਮ ਪ੍ਰੋਡਕਸ਼ਨ ਹੈਗੀ ਦੇਸੀ ਮੈਜਿਕ। ਇੱਕ ਫਿਲਮ ਰਿਸ਼ੀ ਕਪੂਰ ਹੋਰਾਂ ਜੀ ਨਾਲ ਕੀਤੀ ਸੀਗੀ ਆਈ ਬਲਾ ਕੋ ਟਾਲ ਤੂ। ਓਮਪੁਰੀ ਜੀ ਨਾਲ ਵੀ ਕੰਮ ਕੀਤਾ ਹਿੰਦੀ ਫਿਲਮ। ਪੰਜਾਬੀ ਫਿਲਮ ਇੰਡਸਟਰੀ ਵਿੱਚ ਕਾਫੀ ਫਿਲਮਾਂ, ਜਿਹੜਾ ਜ਼ਿਕਰ ਕੀਤਾ ਨੀਨਾ ਭਾ ਨੇ ਤੂਫਾਨ ਸਿੰਘ, ਉਹਦੇ ਵਿੱਚ ਵੀ ਇੱਕ ਪੁਲਿਸ ਆਫੀਸਰ ਦਾ ਕਿਰਦਾਰ ਨਿਭਾਇਆ ਸੀ। ਇਸ ਤੋਂ ਇਲਾਵਾ ਸਤਿ ਸ੍ਰੀ ਅਕਾਲ, ਜੱਟ ਜੇਮਸ ਬੌਂਡ, ਗਨ ਐਂਡ ਗੋਲ, ਪਤਾ ਨਹੀਂ ਰੰਗ ਕਿਹੜੇ ਰੰਗਾਂ 'ਚ ਰਾਜ਼ੀ ਰੱਬ। ਤੋਂ ਇੱਦਾਂ ਹੀ ਕਾਫੀ ਸਾਰੀਆਂ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਖਾਕਸਾਰ ਨੂੰ ਇਤਫਾਕ ਹੋਇਆ ਕਿ ਉਹ ਫਿਲਮਾਂ 'ਚ ਥੋੜ੍ਹੇ ਬਹੁਤੇ ਕਿਰਦਾਰ ਕਰਨ ਦਾ ਜੀ।
ਇੰਨਾ ਪੜ੍ਹਦੇ ਵੀ ਰਹੇ, ਰੁਝਾਨ ਤੁਹਾਡਾ ਚਾਰੇ ਪਾਸੇ ਸੀ, ਅਫਸਰੀ ਵੀ ਕੀਤੀ ਹੈ ਮੇਰਾ ਖਿਆਲ ਕਾਫੀ ਸਮਾਂ।
ਹਾਂਜੀ, ਮੈਂ ਅਸਿਸਟੈਂਟ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਤੋਂ ਸੇਵਾਨਿਵਰਤ ਹੋਇਆ ਸੀ 2010 ਦੇ ਵਿੱਚ ਜੀ। ਤੋਂ ਇਸ ਤੋਂ ਇਲਾਵਾ ਮੈਂ ਡਾਇਰੈਕਟਰ ਟੈਗੋਰ ਥੀਏਟਰ ਸਾਡੇ ਚੰਡੀਗੜ੍ਹ, ਤਾਂ ਉਸ ਸੁਸਾਇਟੀ ਦਾ ਮੈਂ ਡਾਇਰੈਕਟਰ ਰਿਹਾ 1.5 ਸਾਲ। ਉਸ ਤੋਂ ਬਾਅਦ ਸੈਕਟਰੀ ਚੰਡੀਗੜ੍ਹ ਸੰਗੀਤ ਨਾਟਕ ਅਕੈਡਮੀ ਹੈ, ਇਹ ਕਲਚਰ ਡਿਪਾਰਟਮੈਂਟ UT Chandigarh ਦੇ ਅੰਡਰ ਆਉਂਦਾ, ਤੇ ਉਹਦਾ ਫਿਰ ਮੈਂ ਵਾਈਸ ਚੇਅਰਮੈਨ ਵੀ ਰਿਹਾ ਜੀ 5 ਸਾਲ ਜੀ।
ਜੀ। ਮੈਂ ਇੱਕ ਵੀਡੀਓ ਦਿਖਾਉਣ ਲੱਗਾ, ਥੋੜ੍ਹਾ ਜਿਹਾ ਉਸ ਵੀਡੀਓ ਦੱਸਿਓ ਵੀ ਇਹ ਰੋਲ ਤੁਹਾਡਾ ਕਾਹਦਾ ਸੀ ਜਿਹੜਾ ਆਪਾਂ ਥੋੜ੍ਹੀ ਜਿਹੀ ਆਉਂਦੇ ਹਾਂ ਉਸ ਪਾਸੇ, ਜਿਹੜੀ ਸਰਕਾਰੇ ਖਾਲਸਾ ਬਹੁਤ ਆਲਾ ਇੱਕ ਜਿਹੜਾ ਪਲੇ ਸੀ, ਉਹਦੇ ਵਿੱਚ ਕੀ ਰੋਲ ਸੀ ਤੁਹਾਡਾ ਜੀ?
ਜੀ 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 ਜੀ। ਇਹਦੇ ਵਿੱਚ ਮੇਰੇ 3-4 ਤੋਂ ਸ਼ਾਇਦ ਜ਼ਿਆਦਾ ਹੀ ਕਰੈਕਟਰ ਸਨ।
ਜੀ
ਇੱਕ ਤਾਂ ਬਾਲ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ ਕਿ ਕਵੀਸ਼ਰੀ ਔਰ ਢਾਡੀ ਵਾਰ, ਤੋਂ ਉਹਦੇ ਗਾਇਕ ਦੇ ਤੌਰ ਦੇ ਉੱਤੇ।
ਜੀ
ਇਸ ਤੋਂ ਇਲਾਵਾ ਇੱਕ ਮੌਲਵੀ ਜਾਂ ਮੁੱਲਾ ਕਹਿ ਲਓ ਜਾਂ ਕਾਜ਼ੀ, ਇੱਕ ਉਹ ਕਿਰਦਾਰ ਸੀ।
ਹੂੰ
ਕੁਝ ਸ਼ਹਿਰੀਆਂ ਦਾ ਕਰੈਕਟਰ ਸੀਗਾ ਜਿਹੜੇ ਸ਼ਾਹ ਜ਼ਮਾਨ ਦੇ ਤੋਂ ਤੰਗ ਆ ਕੇ ਤੇ ਬਕਾਇਦਾ ਸੱਦਾ ਦਿੰਦੇ ਆ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਕਿ ਉਹ ਲਾਹੌਰ ਦੇ ਉੱਤੇ ਹਮਲਾ ਕਰੇ ਤੇ ਲਾਹੌਰ ਸਾਂਭੇ।
ਜੀ
ਤੇ ਜਦੋਂ ਲਾਹੌਰ ਉਹਨਾਂ ਨੇ ਆਪ ਦਰਵਾਜ਼ੇ ਖੋਲ੍ਹੇ ਤੇ ਲਾਹੌਰ ਸੱਦਿਆ, ਕਾਰਨ ਇਹ ਸੀਗਾ ਕਿ ਉਹ ਗੁਜਰਾਂਵਾਲੇ ਦੇ ਸੀਗੇ, ਗੁਜਰਾਂਵਾਲਾ ਲਾਹੌਰ ਦੇ ਨੇੜੇ ਹੀ, ਉਹ ਸਾਨੂੰ ਲੱਗਦਾ ਸੀ ਸਾਡਾ ਆਪਣਾ ਪੰਜਾਬੀਆਂ ਦਾ ਰਾਜਾ, ਉਹ ਕਿਸੇ ਸਿੱਖ ਧਰਮ ਦਾ ਨਹੀਂ, ਸਗੋਂ ਜਿੰਨੇ ਵੀ ਉਸ ਖਿੱਤੇ ਦੇ ਲੋਕ ਸੀਗੇ ਉਹਨਾਂ ਸਾਰਿਆਂ ਦਾ ਆਪਣਾ ਰਾਜਾ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਿਆ ਤੇ ਫਿਰ ਸ਼ਹਿਰ ਦੇ ਵਿੱਚ ਦੀਪਮਾਲਾ ਹੁੰਦੀ ਆ ਤੇ ਘਿਓ ਦੇ ਦੀਵੇ ਬਾਲੇ ਜਾਂਦੇ, ਖੁਸ਼ੀ ਕਰਦੇ ਵੀ ਪੰਜਾਬੀਆਂ ਦਾ ਆਪਣਾ ਰਾਜ ਆਇਆ ਜੀ।
ਜੀ ਜੀ ਜੀ
ਜੀ
ਮੈਂ ਇੱਕ ਚੀਜ਼ ਹੋਰ ਐਡ ਕਰ ਦਿਆਂ ਇਸ ਦੇ ਵਿੱਚ, ਕਿਉਂਕਿ ਜਿਹੜਾ ਨਾਟਕ ਹੈਗਾ ਔਰ ਸਰਕਾਰੇ ਖਾਲਸਾ ਬਹੁਤ ਹਿਊਜ ਪ੍ਰੋਡਕਸ਼ਨ ਹੈਗੀ ਆ, ਤੇ ਜੇ ਅਸੀਂ ਇਹਦੇ 'ਚ ਕਲਾਕਾਰ ਲੈਣੇ ਸ਼ੁਰੂ ਕਰਦੇ ਜੀ, ਅਸੀਂ ਕੱਲਾ ਕੱਲਾ ਕਲਾਕਾਰ ਦੀ ਗੱਲ ਕਰਦੇ ਤੇ ਫਿਰ ਇਹਦੇ 'ਚ ਅਸੀਂ 35-40 ਕਲਾਕਾਰ ਜਿਹੜੇ ਸੀਗੇ ਉਹ ਕੰਮ ਕਰਦੇ।
ਜੀ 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 ਹੂੰ ਹੂੰ ਜੀ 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 ਹੂੰ
ਅਦਰਵਾਈਜ਼ ਕੀ ਹੈ ਕਿ ਹੁਣ ਇੱਕ ਹੀ ਕਲਾਕਾਰ ਨੇ, ਕਿਸੇ ਨੇ 4 ਕਰੈਕਟਰ ਕੀਤੇ, ਕਿਸੇ ਨੇ 5 ਕਰੈਕਟਰ ਕੀਤੇ, ਉਹ ਇੱਦਾਂ ਕਰਕੇ ਸਾਰਿਆਂ ਨੂੰ ਇੱਕ ਬੈਲੈਂਸ ਬਣਾ ਕੇ ਤੇ ਸਾਰਾ ਪਲੇ ਕੀਤਾ ਗਿਆ।
ਜੀ।
ਜੀ।
ਉਹਦੇ ਵਿੱਚ ਕਿਉਂਕਿ ਜਿਹੜਾ ਤੁਹਾਡਾ ਬੜਾ ਵੱਡਾ ਰੋਲ ਸੀ, ਅਖੀਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਅਕਾਲ ਤਖਤ ਦੇ ਉੱਤੇ ਤਲਬ ਕਰਕੇ ਉਹਨਾਂ ਦੇ ਉੱਤੇ ਕੋੜੇ ਮਾਰਨ ਵਾਲੀ ਗੱਲਬਾਤ ਹੈ। ਕਈ ਵਾਰੀ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ 100 ਕੋੜੇ ਮਾਰਨ ਦਾ ਹੁਕਮ ਹੋਇਆ। ਉਹ ਕਿਉਂਕਿ ਸਾਹਿਤ ਦੇ ਨਾਲ ਹੀ ਰਹੇ ਨੇ, ਭਾਸ਼ਾ ਵਿਭਾਗ 'ਚ ਰਹੇ ਨੇ।
ਜੀ
ਭਾਸ਼ਾ ਵਿਭਾਗ ਦੇ ਵਿੱਚ ਕਿਉਂਕਿ ਮੈਨੂੰ ਗਿਆਨੀ ਲਾਲ ਸਿੰਘ ਜਦੋਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਰਹੇ ਨੇ, ਉਹਨਾਂ ਨੇ ਲਛਮਣ ਸਿੰਘ ਗਿੱਲ ਹੁੰਦੇ ਸਨ, ਰਾਜ
ਉਹ ਸਾਡੇ ਪਹਿਲੇ ਡਾਇਰੈਕਟਰ। ਜੀ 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 ਬਿਲਕੁਲ,
ਜੀ।
ਭਾਸ਼ਾ ਐਕਟ 1967 ਦੇ ਵਿੱਚ ਜਿਨ੍ਹਾਂ ਨੇ ਲਾਗੂ ਕੀਤਾ।
1967। ਜੀ ਜੀ ਜੀ
ਪਰ ਸਾਡੀਆਂ ਸਰਕਾਰਾਂ ਦੇ ਦਿਲ ਦੇ ਅੰਦਰ ਜਿਹੜੀ ਮੈਲ ਸੀ ਨਾ, ਮਿੱਟੀ ਸੀ, ਉਹਨੇ ਰਾਜ ਭਾਸ਼ਾ ਐਕਟ ਨੂੰ ਪੂਰਨ ਤੌਰ ਤੇ ਲਾਗੂ ਨਹੀਂ ਹੋਣ ਦਿੱਤਾ।
ਜੀ, ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਜੀ। ਉਸ ਤੋਂ ਬਾਅਦ ਉਹਦੇ 'ਚ ਅਮੈਂਡਮੈਂਟ ਹੋਈ, ਤਰਮੀਮ ਹੋਈ, ਔਰ ਕੁਦਰਤੀ ਮੈਂ ਉਦੋਂ ਅਸਿਸਟੈਂਟ ਡਾਇਰੈਕਟਰ ਸੀ, ਉਹਦਾ ਜਿਹੜਾ ਤਰਜਮਾ ਵਾ, ਅਨੁਵਾਦ ਅੰਗਰੇਜ਼ੀ ਦਾ ਉਸ ਐਕਟ ਦਾ ਜਿਹੜਾ ਅਮੈਂਡਡ ਸੀਗਾ, ਉਹ ਮੈਂ ਆਪ ਹੀ ਕੀਤਾ ਆਪਣੇ ਉੱਤੇ।
ਜੀ
ਤਾਂ 2008 ਦੇ ਵਿੱਚ ਉਹ ਬਕਾਇਦਾ ਦੁਬਾਰਾ ਉਹਦੀ ਅਮੈਂਡਮੈਂਟ ਹੋਈ, ਤਰਮੀਮ ਹੋਈ, ਲੇਕਿਨ ਉਸ ਸੋਧ ਦੇ ਬਾਵਜੂਦ ਔਰ ਇੰਨਾ ਹੀ ਨਹੀਂ ਸਗੋਂ ਵਿਧਾਨ ਸਭਾ ਦੇ ਵਿੱਚ ਬਕਾਇਦਾ ਪਾਸ ਕੀਤਾ ਗਿਆ ਸੋਧ ਤੋਂ ਬਾਅਦ ਕਿ ਇਹ ਜਿਹੜੇ ਅਦਾਲਤਾਂ ਨੇ ਪੰਜਾਬ ਦੀਆਂ, ਹਾਂ ਵੀ ਉਹਨਾਂ ਦੇ ਵਿੱਚ ਵੀ ਇਹ ਪੰਜਾਬੀ ਭਾਸ਼ਾ ਜਿਹੜੀ ਆ ਕੰਮਕਾਜ ਵਜੋਂ ਲਾਗੂ ਹੋਵੇਗੀ, ਲੇਕਿਨ ਇੱਦਾਂ ਹੋ ਨਹੀਂ ਸਕਿਆ।
ਜੀ ਹਾਂ, ਪੰਜਾਬ ਦੀਆਂ ਅਦਾਲਤਾਂ ਬਿਲਕੁਲ।
ਤੁਸੀਂ ਕਾਰਨ ਦੱਸ ਹੀ ਦਿੱਤਾ ਕਿ ਨੀਅਤ ਦੀ ਕਮੀ ਰਹੀ ਸਿਆਸਤਦਾਨ ਜਿਹੜੇ ਵੀ ਉਦੋਂ ਰਾਜ ਕਰਦਾ ਰਹੇ ਨੇ।
ਜੀ ਜੀ,
ਸੋ ਜੇ ਕਿਤੇ ਉਹਨਾਂ 'ਚ ਸੁਹਿਰਦਤਾ ਹੁੰਦੀ ਤਾਂ ਅੱਜ ਪੰਜਾਬੀ ਦਾ ਬੋਲਬਾਲਾ ਸੱਚੀ ਸਾਡੇ ਪੰਜਾਬ 'ਚ ਬਹੁਤ ਹੁੰਦਾ ਹੈ।
ਕਿਉਂਕਿ ਪੰਜਾਬੀ ਮਾਂ ਬੋਲੀ ਦੀ ਗੱਲਬਾਤ ਕਰੀਏ ਤੇ ਰਾਜ ਭਾਸ਼ਾ ਐਕਟ 1967 ਤੇ ਅਮੈਂਡਮੈਂਟ ਜਿਹੜੀ 2008 ਦੇ ਵਿੱਚ ਹੋਈ ਹੈ, ਉਹਦੇ ਮੁਤਾਬਕ ਜੇ ਕਿਤੇ ਕੰਮ ਕਰਦੇ ਤੇ ਅੱਜ ਸਾਡੇ ਅਦਾਲਤਾਂ ਦੇ ਵਿੱਚ ਕਾਰਜ ਸਾਰੇ ਐਡਵੋਕੇਟ ਮਿੱਤਰ ਸੈਨ ਮੀਰ, ਜਿਹੜੇ ਲੁਧਿਆਣੇ ਦੇ ਬਹੁਤ ਲੰਮਾ ਸਮਾਂ ਡਿਸਟ੍ਰਿਕਟ ਅਟਾਰਨੀ ਰਹੇ ਨੇ, ਉਹ ਤੇ ਉਹਨਾਂ ਦੇ ਨਾਲ ਵੱਡੀ ਟੀਮ ਹੈ ਜਿਹੜੀ ਸਾਡੇ ਨਾਲ ਰਲ ਕੇ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ 13 ਮੁਲਕਾਂ 'ਚ ਚੱਲ ਰਿਹਾ, ਉਹਦੇ ਰਾਹੀਂ ਅਸੀਂ ਆਪਣੇ ਵੱਲੋਂ ਯਤਨ ਕਰ ਰਹੇ ਹਾਂ ਕਿ ਸਰਕਾਰਾਂ ਦੇ ਪੰਜਾਬੀ ਜਿਵੇਂ ਕਹਿੰਦੇ ਨਾ ਕੰਨ ਖਿੱਚ ਕੇ ਜਿੰਨਾ ਚਿਰ ਨਹੀਂ ਰੱਖੋਗੇ, ਇਸੇ ਕਰਕੇ ਸਾਹਿਤਕ ਅਵਾਰਡ ਜਿਹੜੇ ਭਾਸ਼ਾ ਵਿਭਾਗ ਵੱਲੋਂ ਦਿੱਤੇ ਜਾਂਦੇ ਸਨ, ਇਸੇ ਕਰਕੇ ਹੋਲਡ ਤੇ ਪਾਏ ਕਿ ਤੁਸੀਂ ਲਿਖਤਾਂ ਤਾਂ ਤੁਹਾਡੀਆਂ ਬੜੀਆਂ ਵਧੀਆ ਨੇ, ਪੰਜਾਬੀ ਮਾਂ ਬੋਲੀ ਦੇ ਲਈ, ਪੰਜਾਬੀ ਜ਼ੁਬਾਨ ਦੇ ਲਈ ਤੁਸੀਂ ਇੱਕ ਸ਼ਬਦ ਅੱਜ ਤੱਕ ਸਰਕਾਰਾਂ ਨੇ ਨਹੀਂ ਕਿਹਾ, ਜਿਹਦੇ ਕਰਕੇ ਬੈਠੇ ਆ।
ਜੀ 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 ਹੈ ਜੀ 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 ਜੀ। ਅਸੀਂ ਤੁਹਾਨੂੰ ਸਲਾਮ ਕਰਦੇ ਹਾਂ ਤੁਹਾਡੇ ਯਤਨਾਂ ਨੂੰ, ਲੇਕਿਨ ਗੱਲ ਇਹਦਾ ਉਹਦੇ ਚ ਮਹਿਕਮਾ ਜ਼ਿੰਮੇਵਾਰ ਨਹੀਂ, ਕਿਉਂਕਿ ਜਿਹੜੇ ਇਨਾਮ ਖਿਨਾਮ ਨੇ ਉਹਨਾਂ ਦਾ ਜਿਹੜਾ ਫੈਸਲਾ ਐਡਵਾਈਜ਼ਰੀ ਬੋਰਡ ਕਰਦਾ। ਐਡਵਾਈਜ਼ਰੀ ਬੋਰਡ 'ਚ ਜ਼ਿਆਦਾ ਜਿਹੜੇ ਵੈਟਰਨਸ ਜਾਂ ਤਜਰਬੇਕਾਰ ਅਨੁਭਵੀ ਲੇਖਕ ਹੁੰਦੇ ਆ ਅਲੱਗ-ਅਲੱਗ ਵੰਨਗੀਆਂ ਦੇ, ਉਹ ਸ਼ਾਮਲ ਹੁੰਦੇ, ਉਹ ਉਹਨਾਂ ਬਾਰੇ ਫੈਸਲਾ ਕਰਦੇ।
ਜੀ ਜੀ ਜੀ, ਖੈਰ
ਅਗਲੀ ਗੱਲ, ਇਸੇ ਕਰਕੇ ਮਿੱਤਰ ਸਿੰਘ ਮੀਨ ਹੋਣਾ ਨੇ ਇਹ ਅਪੀਲ ਪਾਈ ਸੀ, ਉਹ ਜਿਹਦੇ ਕਰਕੇ ਸਟੇ ਕਹਿ ਲਓ ਜਾਂ ਉਹ ਹਾਲੇ ਤੱਕ ਉਹ ਉਹਦਾ ਯਥਾ ਸਥਿਤੀ ਜਿਹੜੀ ਆ ਉਹ ਬਣੀ ਹੋਈ।
ਜੀ ਜੀ ਜੀ,
ਇਹ ਤਾਂ ਇਹ ਇਨਾਮਾਂ ਖਨਾਮਾਂ ਨੂੰ ਲੈ ਕੇ। ਤੇ ਦੂਜੀ ਜਿਹੜੀ ਗੱਲ ਆ, ਮੈਂ ਤੁਹਾਨੂੰ ਦੱਸ ਹੀ ਦਿੱਤੀ ਸੀ ਕਿ ਉਹ ਨੀਅਤ ਤੇ ਡਿਪੈਂਡ ਕਰਦੀ ਹਾਕਮਾਂ ਦੇ ਉੱਤੇ।
ਮੇਰੇ ਅਸਲ 'ਚ ਗੱਲ ਉੱਧਰ ਤੁਰ ਪਈ ਕਿਉਂਕਿ ਮਾਂ ਬੋਲੀ ਦੀ ਗੱਲਬਾਤ ਕੀਤੀ ਹੈ।
ਜੀ
ਮਾਂ ਬੋਲੀ ਦੇ ਵਿੱਚ ਜਿਹੜੀ ਗੱਲਬਾਤ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਥੋੜ੍ਹਾ ਜਿਹਾ ਇਤਿਹਾਸ ਦੇ ਵਿੱਚ, ਤੁਹਾਨੂੰ ਯਾਦ ਹੈ ਕਿ ਪਿਛਲੇ ਦਿਨੀ ਪ੍ਰੈਸ ਕਲੱਬ ਦੀ ਕਾਨਫਰੰਸ ਵੀ ਹੋਈ ਸੀ ਇੱਥੇ ਖਾਲਸਾ ਲਾਇਬ੍ਰੇਰੀ ਦੇ ਵਿੱਚ, ਉਹਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਸੀ ਕਈ ਚੀਜ਼ਾਂ ਨੇ ਜਿਹੜੀਆਂ ਉਹ ਤੁਸੀਂ ਤਾਂ ਚਲੇ ਜਾਣਾ ਹੈ, ਤੁਹਾਨੂੰ ਸਵਾਲ ਨਹੀਂ ਪੁੱਛਣੇ, ਉਹਨਾਂ ਨੇ ਸਾਨੂੰ ਸਵਾਲ ਪੁੱਛਣੇ ਨੇ ਮੀਡੀਆ ਨੂੰ ਕਿ ਕਿਉਂਕਿ ਜਿਹੜੀ 100 ਕੋੜੇ ਮਾਰਨ ਵਾਲੀ ਗੱਲਬਾਤ ਸੀ, ਤੁਸੀਂ ਕੋੜਾ ਇੱਕ ਮਾਰਿਆ ਔਰ ਵਾਕਈ ਇਤਿਹਾਸ ਦੇ ਵਿੱਚ ਪੰਜਾਬੀ ਸਾਹਿਤ ਦੇ ਵਿੱਚ ਹੁਕਮ ਜਿਹੜਾ ਅਕਾਲੀ ਫੂਲਾ ਸਿੰਘ ਵੱਲੋਂ 100 ਕੋੜਿਆਂ ਦਾ ਹੋਇਆ ਸੀ ਤੇ ਵੱਜਿਆ ਕਿ ਕੀ, ਇਹਦੇ ਥੋੜ੍ਹਾ ਜਿਹਾ ਇਹਨੂੰ ਕਲੀਅਰ ਕਰਿਓ ਇਸ ਗੱਲ ਨੂੰ।
ਜੀ। ਨਹੀਂ, ਉਹਦੇ ਚ ਸਿਰਫ ਇਹ ਸੀਗਾ ਕਿ ਜਦੋਂ ਇੱਕ ਮਹਾਰਾਜਾ ਜਿਹੜਾ ਹੈਗਾ ਉਹ ਅਕਾਲ ਦੇ ਤਖਤ ਦੇ ਉੱਤੇ ਆ ਕੇ ਆਪਣੇ ਆਪ ਨੂੰ ਸਮਰਪਣ ਕਰ ਦਿੰਦਾ ਕਿ ਅਕਾਲ ਦਾ ਤਖਤ ਸਭ ਤੋਂ ਸਰਵੋੱਚਮ ਆ, ਉੱਚਾ ਹੈਗਾ, ਮੇਰੀ ਜਿਹੜੀ ਸੀਟ ਆ ਮਹਾਰਾਜੇ ਦੀ ਉਹ ਵੀ ਖਾਲਸੇ ਦੀ ਦੇਣ ਆ, ਤੇ ਮੈਂ ਆਪਣੇ ਆਪ ਨੂੰ ਖਾਲਸੇ ਦਾ ਗੁਨਾਹਗਾਰ ਸਮਝਦਾ ਹੋਇਆ ਆਪਣਾ ਸਮਰਪਣ ਮੈਂ ਅਕਾਲ ਤਖਤ ਸਾਹਿਬ ਅੱਗੇ ਕਰਦਾ।
ਜੀ। ਸਮਰਪਣ, ਹਾਂ
ਤੇ ਇਸੇ ਕਰਕੇ ਉਹਨਾਂ ਨੇ ਸਿਰਫ ਇੱਕ ਕੋੜਾ ਮਾਰਨ ਤੋਂ ਬਾਅਦ ਹੀ ਰੋਕ ਦਿੱਤਾ ਸੀਗਾ ਵੀ ਬਹੁਤ ਆ, ਜਿਹੜੇ 100 ਕੋੜਿਆਂ ਦਾ ਇੱਕ ਕੋੜਾ ਹੀ ਵੱਜ ਗਿਆ ਤੇ ਬਹੁਤ ਆ।
ਜੀ ਜੀ,
ਪਰ
ਇਹ
ਇੱਕ
ਉਹਦੇ ਚ
ਜਥੇਦਾਰ ਅਕਾਲੀ ਫੂਲਾ ਸਿੰਘ ਹੋਰਾਂ ਨੇ ਕਿਹਾ ਸੀਗਾ ਵੀ ਬਸ ਕਰੋ, ਇਹ ਇੱਕ ਹੀ ਬੜਾ ਹੈ।
ਬਸ ਓਕੇ।
ਤੇ
ਅੱਛਾ, ਇਹਦੇ ਵਿੱਚ ਬਹੁਤ ਵਧੀਆ ਗੱਲ ਹੈ ਕਿਉਂਕਿ ਕਲੀਅਰ ਕਰਤਾ ਤੁਸੀਂ।
ਜੀ
ਇੱਕ ਸਿੱਧੂ ਸਾਹਿਬ ਥੋੜ੍ਹਾ ਜਿਹਾ ਦੱਸਿਓ ਵੀ ਇੱਕ ਆਮ ਕਰਕੇ ਜਦੋਂ ਤੁਸੀਂ ਤੇ ਮੈਂ ਆਪਾਂ ਪੜ੍ਹੇ ਹੋਏ ਹਾਂ ਤਕਰੀਬਨ ਉਹਨਾਂ ਸਮਿਆਂ ਦੇ ਵਿੱਚ ਹੀ, ਉਦੋਂ ਹੁੰਦਾ ਸੀ ਕਿ ਜਦੋਂ ਅੰਨ ਦਾ ਕਾਲ ਪੈ ਗਿਆ ਸੀ ਉਦੋਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਬੋਰੀਆਂ ਭਰ ਭਰ ਕੇ ਚੁਕਵਾਈਆਂ ਤੇ ਇੱਕ ਬਜ਼ੁਰਗ ਮਾਤਾ ਸੀ, ਉਹਦੇ ਬਾਰੇ ਨਹੀਂ ਥੋੜ੍ਹਾ ਬਹੁਤ ਸੋਚਿਆ ਇਸ ਪਲੇ ਦੇ ਵਿੱਚ ਕੀ ਐਡ ਕਰੀਏ?
ਜੀ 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 ਜੀ। ਉਹ ਹਾਂ, ਉਹ ਇੱਦਾਂ ਜਿਹੜਾ ਪਾਂਡੀ ਵਾਲਾ ਤੁਸੀਂ ਜ਼ਿਕਰ ਕੀਤਾ, ਜਿਹਦੀ ਕਵਿਤਾ ਤੁਸੀਂ ਆਪ ਸਕੂਲਾਂ 'ਚ ਪੜ੍ਹੀ ਹੋਏਗੀ, ਤਾਂ ਉਹ ਲੇਕਿਨ ਹੁਣ ਇੰਨਾ ਕਿ ਸਾਡੇ ਕੋਲੇ ਓਨੇ ਸਮੇਂ ਦੇ ਵਿੱਚ ਇੰਨੇ ਜ਼ਿਆਦਾ ਐਪੀਸੋਡਸ ਨਹੀਂ ਸੀ ਬਣਾਏ ਜਾ ਸਕਦੇ।
ਹਾਂਜੀ,
ਇਸ ਤੋਂ ਇਲਾਵਾ ਹੋਰ ਵੀ ਬਹੁਤ ਨੇ, ਅਸੀਂ ਜਸਟ ਪ੍ਰਤੀਕਾਤਮਕ ਤੌਰ ਤੇ ਕੁਛ ਇੱਕ ਐਪੀਸੋਡ ਲਏ ਨੇ ਜਿੱਥੋਂ ਕਲੀਅਰ ਹੋ ਜਾਂਦਾ ਕਿ ਮਹਾਰਾਜ ਹਲੀਮੀ ਰਾਜ ਦੇ ਪ੍ਰਤੀਕ ਹੀ ਨਹੀਂ ਸੀਗੇ, ਸਗੋਂ ਆਪ ਪਰਜਾ ਵਿੱਚ ਜਾਂਦੇ ਸੀਗੇ ਭੇਸ ਬਦਲਾ ਕੇ ਤੇ ਆਪਣੀ ਪਰਜਾ ਦਾ ਹਾਲ ਚਾਲ ਪੁੱਛਦੇ, ਦੁੱਖ ਦਰਦ ਵੰਡਾਉਂਦੇ ਸੀਗੇ ਖੁਦ ਬਜ਼ਾਤ ਆਪ ਆਪਣੇ ਹਿੰਮਤ
ਓਕੇ ਜੀ,
ਇੱਕ ਉਹਦੇ ਚ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ ਕਿ ਜਦੋਂ ਉਹ ਲਾਹੌਰ ਫੇਰੀ ਤੇ ਜਾਂਦੇ ਆ, ਚਲੋ ਮਾਤਾ ਇੱਕ ਪਾਰਸ ਦੇ ਤੌਰ ਤੇ ਉਹ ਤਵਾ ਘਸਾਉਂਦੀ ਆ ਤੇ ਉਹਨੂੰ ਉਨੀਆਂ ਮੋਹਰਾਂ ਦਿੱਤੀਆਂ ਜਾਂਦੀਆਂ ਨੇ, ਪਰ ਉਹਦੇ 'ਚ ਇੱਕ ਬਹੁਤ ਵਧੀਆ ਜਿਹੜਾ ਸੀਗਾ ਕਿ ਬੱਚੇ ਜਦੋਂ ਬੇਰੀ ਦੇ ਉੱਤੇ ਪੱਥਰ ਮਾਰਦੇ ਨੇ ਤੇ ਉਹ ਪੱਥਰ ਮਹਾਰਾਜੇ ਦੇ ਲੱਗਦਾ ਆ ਕੇ, ਤੇ ਮਹਾਰਾਜੇ ਦੇ ਲੱਗਣ ਤੋਂ ਬਾਅਦ ਉਹ ਬੱਚੇ ਨੂੰ ਪਕੜ ਕੇ ਲੈ ਕੇ ਆਉਂਦੇ ਨੇ ਮਹਾਰਾਜੇ ਦੇ ਕੋਲ।
ਤਵਾ ਲੈ ਕੇ ਜੀ ਜੀ ਜੀ,
ਉਹ ਕਹਿੰਦਾ ਵੀ ਮੈਂ ਤਾਂ ਪੱਥਰ ਜਿਹੜਾ ਹੈਗਾ ਉਹ ਬੇਰੀ ਦੇ ਮਾਰਿਆ ਸੀਗਾ, ਤੇ ਉਹ ਕਹਿੰਦਾ ਵੀ ਜੇ ਬੇਰੀ ਤੈਨੂੰ ਮਿੱਠੜੇ ਬੇਰ ਦੇ ਸਕਦੀ ਆ ਤੇ
ਹਾਂ,
ਪੱਥਰ ਖਾ ਕੇ।
ਮੇਰਾ ਪੱਥਰ ਮੇਰਾ ਵੱਜਿਆ ਤੇ ਮੈਂ ਤੁਹਾਨੂੰ ਕਿਉਂ ਨਹੀਂ ਦੇ ਸਕਦਾ, ਵੀ ਇਹਨਾਂ ਨੂੰ ਮੋਹਰਾਂ ਦਿੱਤੀਆਂ ਜਾਣ ਤਾਂ ਕਿ ਉਹ ਜਾ ਕੇ ਖਾਏ।
ਵਾਹ ਜੀ ਵਾਹ।
ਪਰ ਅੱਜ ਦੇ ਸਿਆਸਤਦਾਨ ਜਿਹੜੇ ਹੈਗੇ ਨੇ ਉਹ ਉੱਥੇ ਤੱਕ ਨਹੀਂ, ਜੇ ਆਪਾਂ ਕਹਿ ਸਕਦੇ ਹਾਂ ਬਈ ਉਹ ਕਹਿੰਦੇ ਨੇ ਕਿ ਰਾਜ ਨਹੀਂ ਸੇਵਾ, ਪਰ ਸੇਵਾ ਦਾ ਕਿਤੇ ਪਾਸੇ ਨਹੀਂ, ਉਹਨਾਂ ਦਾ ਆਪਣੇ ਹੀ ਨਹੀਂ ਪੂਰੇ ਹੁੰਦੇ ਤੇ ਉਹ ਸਮਾਜ ਦਾ ਕੀ ਸੁਧਾਰ।
ਉੱਥੇ ਪੱਥਰ ਮਾਰਨ ਦੀ ਗੱਲ ਕਰਦੇ ਹੋ, ਇੱਥੇ ਆਪ ਬੈਠੇ ਨੀਲੀਆਂ ਪੱਗਾਂ ਬੰਨ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾ ਕੇ, ਮਾਫ ਕਰਨਾ ਕਿਉਂਕਿ ਮੇਰਾ ਸੁਭਾਅ ਇਹੋ ਜਿਹਾ,
ਜੀ ਜੀ ਜੀ
ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਇੱਕ ਉਹ ਵਿਅਕਤੀ ਜਿਹਨੇ ਬਲਾਤਕਾਰ ਕੀਤੇ ਹੋਣ, ਉਹਦੀ ਤਸਵੀਰ ਦੀ ਸੁਰੱਖਿਆ ਦੇ ਲਈ ਐਸਪੀ ਦੀ ਡਿਊਟੀ ਲਾਈ ਜਾਂਦੀ ਹੈ। ਪਰ ਮੇਰੇ ਗੁਰੂ ਸਾਹਿਬ ਜਿਹੜੇ ਸਰਬ ਸ਼ਕਤੀਮਾਨ ਵਾਲੀ ਦੋ ਜਹਾਨ ਨੇ, ਉਹ ਸੜਕਾਂ ਤੇ ਰੁਲਦੇ ਫਿਰਨ। ਇਹੋ ਜਿਹੀ ਰਾਜਨੀਤੀ ਨੂੰ ਜਿਹੜਾ ਤੁਹਾਡਾ ਸਰਕਾਰੇ ਖਾਲਸਾ ਪਲੇ ਸੀ, ਕਦੇ ਉਹ ਦੇਖਣ ਦਾ ਯਤਨ ਕਰਨਗੇ ਕਿ ਸਾਡਾ ਜੀਵਨ ਕਦੇ ਇਸ ਤਰ੍ਹਾਂ ਦਾ ਹੋ ਸਕਦਾ ਹੈ? ਜੋ ਮਹਾਰਾਜਾ ਰਣਜੀਤ ਸਿੰਘ ਜਿਹਦਾ ਕਹਿੰਦੇ ਸੀ ਕਿ ਖਾਲਸਾ ਰਾਜ ਆ ਗਿਆ ਹੈ, ਇਹੋ ਜਿਹਾ ਰਾਜ ਕਦੇ ਬਣ ਸਕਦਾ?
ਸਾਡੀ ਕੋਸ਼ਿਸ਼ ਇਹੀ ਆ ਕਿ ਚਲੋ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਅਸੀਂ ਸਮਝਾ ਨਹੀਂ ਸਕਦੇ ਜਾਂ ਉਹਨਾਂ ਦੀ ਸੋਚ ਜਿਹੜੀ ਹੈਗੀ ਉਧਰ ਨਹੀਂ ਲੈ ਕੇ ਆ ਸਕਦੇ, ਪਰ ਜਿਹੜੀ ਸਾਡੀ ਨਵੀਂ ਪੀੜ੍ਹੀ ਹੈਗੀ ਆ, ਨਵੇਂ ਜਿਹੜੀ ਪਨੀਰੀ ਹੈਗੀ ਆ, ਅਸੀਂ ਉਹਨਾਂ ਨੂੰ ਦਿਖਾ ਸਕਦੇ ਹਾਂ ਕਿ ਸਾਡਾ ਸਰਕਾਰੇ ਖਾਲਸਾ ਜਿਹੜਾ ਰਾਜ ਸੀ ਉਹ ਇੱਦਾਂ ਦਾ ਸੀ, ਦਸਤਾਰੇ ਖਾਲਸਾ ਰਾਜ ਇੱਦਾਂ ਦਾ ਸੀ ਕਿ ਉਹਨੇ ਮਤਲਬ ਸਭ ਨੂੰ ਸਾਂਝੀਵਾਲਤਾ ਦੇ ਕੇ ਤੇ ਇੱਕ ਪੰਜਾਬ ਨੂੰ ਔਰ ਇੱਕ ਸਥਿਰਤਾ ਦਿੱਤੀ ਔਰ ਇੱਕ ਨਵਾਂ ਰਾਹ ਦਿੱਤਾ ਕਿ
ਜੀ। ਹੂੰ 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 ਜੀ।
ਅਸੀਂ ਕਲਾਕਾਰ ਲੋਕ ਹਾਂ ਜੀ, ਅਸੀਂ ਤੇ ਲੋਕਾਂ ਨੂੰ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਹੈ ਕਿ ਇਸ ਤਰ੍ਹਾਂ ਦਾ ਉਹ ਰਾਜ ਦੇ ਜਿਹੜੇ ਚੰਗੇ ਗੁਣ ਨੇ, ਚੰਗੇ ਮਨੁੱਖੀ ਕਦਰਾਂ ਕੀਮਤਾਂ ਨੇ, ਲੋਕੀ ਜਾਣੂ ਹੋਣ ਤੇ ਉਸ ਤੋਂ ਸਿੱਖਿਆ ਲੈਣ। ਬਾਕੀ ਸਿਆਸਤ ਵਾਲੀ ਗੱਲ ਉਹ ਆਪਾਂ ਇਹ ਕਿ ਜੋ ਉਨਕਾ ਕਾਮ ਹੈ ਉਹ ਅਹਿਲੇ ਸਿਆਸਤ ਜਾਣੇ, ਆਪਣਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ।
ਕਿਆ ਬਾਤ ਹੈ,
ਵਾਹ ਜੀ ਵਾਹ। ਪਰ ਸਾਡਾ ਕੰਮ ਹੈ, ਸਾਡਾ ਇਹ ਜਿਹੜਾ ਮਾਈਕ ਮਾਲਕ ਨੇ ਦਿੱਤਾ, ਇਹਨੂੰ ਮੈਂ Sanjha TV ਨੂੰ ਸੱਚ, ਹੱਕ ਤੇ ਇਨਸਾਫ ਦੀ ਆਵਾਜ਼ ਕਹਿਣਾ।
ਜੀ।
ਸਾਡੀ ਡਿਊਟੀ ਹੈ ਕਿ ਜਿਹੜੇ ਹੁਣ ਅੱਜ ਦੀ ਸਰਕਾਰ ਬੈਠੀ ਹੈ ਨਾ, ਕਹਿ ਰਹੀ ਹੈ ਕਿ ਅਸੀਂ ਭ੍ਰਿਸ਼ਟ ਮੁਕਤ ਹਾਂ, ਭ੍ਰਿਸ਼ਟ ਮੁਕਤ ਦੇ ਵਿੱਚੋਂ ਬਲਾਤਕਾਰੀ ਨਿਕਲ ਰਹੇ ਨੇ, ਭ੍ਰਿਸ਼ਟ ਮੁਕਤ ਦੇ ਵਿੱਚੋਂ ਹੀ ਇਹਨਾਂ ਨੇ ਉਹ ਵਿਅਕਤੀ ਪੈਦਾ ਕੀਤੇ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰੇ ਆ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਉਹ ਵੀ ਖਾਲਸਾ ਰਾਜ ਦੀ ਗੱਲ ਕਰਦੇ ਸਨ ਤੇ ਮਹਾਰਾਜਾ ਰਣਜੀਤ ਸਿੰਘ ਵੀ ਖਾਲਸਾ ਰਾਜ ਦੀ। ਉਹਨਾਂ ਦਾ ਪ੍ਰੈਕਟੀਕਲ ਲਾਈਫ ਜਿਹੜੀ ਤੁਸੀਂ ਅਕਾਲੀ ਫੂਲਾ ਸਿੰਘ ਦੀ ਗੱਲਬਾਤ ਕੀਤੀ ਹੈ, ਜਿਹੜਾ ਰੋਲ ਤੁਹਾਡਾ ਸੀ, ਬਾ ਕਮਾਲ ਰੋਲ ਸੀ। ਹੁਣ ਇਹਦੇ ਵਿੱਚ ਕਿਉਂਕਿ ਬੜੀਆਂ ਵੱਡੀਆਂ ਚੀਜ਼ਾਂ ਸਿੱਖਣ ਵਾਲੀਆਂ ਨੇ, ਜਿਹੜੇ ਕਾਬਲ ਦੇ ਵਿੱਚ ਰਸ਼ੀਆ ਤੇ ਦੁਨੀਆ ਦਾ ਵੱਡਾ ਸਰਪੰਚ ਆਧੁਨਿਕ ਹਥਿਆਰਾਂ ਦੇ ਨਾਲ ਲੈਸ ਹੋ ਕੇ ਉੱਥੇ ਪਹੁੰਚਿਆ, ਪਰ ਫਤਿਹ ਨਾ ਕਰ ਸਕਿਆ। ਫਤਿਹ ਕਿਹਨੇ ਕੀਤਾ?
ਹਰੀ ਸਿੰਘ
ਖਾਲਸਾ ਰਾਜ।
ਖਾਲਸਾ ਰਾਜ।
ਦੁਨੀਆ ਦੇ ਇਤਿਹਾਸ ਦੇ ਅੰਦਰ ਇੱਕ ਅਲੌਕਿਕ ਨਜ਼ਾਰਾ ਸੀ ਉਸ ਵੇਲੇ ਦੇਖਣ ਵਾਲਾ, ਜਿਹੜੇ ਕਾਬਲ, ਕੰਧਾਰ ਤੱਕ, ਸਿੰਧ ਤੱਕ, ਪਿਸ਼ੌਰ ਤੱਕ ਸਾਡਾ ਖਾਲਸੇ ਦਾ ਰਾਜ ਰਿਹਾ ਹੈ। ਮੇਰਾ ਖਿਆਲ ਇਹਦੇ ਵਿੱਚੋਂ ਧਿਆਨ ਸਿੰਘ ਡੋਗਰਾ ਤੇ ਲਾਭ ਸਿੰਘ ਪਛਾਣਨ ਦੀ ਲੋੜ ਹੈ
ਨਹੀਂ, ਇਕੱਲੇ ਧਿਆਨ ਸਿੰਘ ਡੋਗਰਾ ਜਾਂ ਲਾਲ ਸਿੰਘ ਪਛਾਣਨ ਦੀ ਲੋੜ ਨਹੀਂ ਆ, ਹੋਰ ਵੀ ਬਹੁਤ ਨੇ ਜਿਹੜੇ ਕਿ ਜੇ ਅਸੀਂ ਉਦੋਂ ਦੀ ਗੱਲ ਕਰਦੇ ਹਾਂ, ਅੱਜ ਅਸੀਂ ਸਿਰਫ ਲਾਲ ਸਿੰਘ ਨੂੰ ਔਰ ਉਹਨਾਂ ਨੂੰ ਕਹੀ ਜਾਂਦੇ ਹਾਂ, ਬਟ ਉਹਨਾਂ ਦੇ ਨਾਲ ਹੋਰ ਵੀ ਸੀਗੇ, ਸੰਧਾਵਾਲੀਏ ਸੀਗੇ, ਹੋਰ ਵੀ ਸੀਗੇ, ਅਸੀਂ ਉਹਨਾਂ ਨੂੰ ਕਿਉਂ ਲੁਕੋ ਲੈਂਦੇ ਹਾਂ?
ਜੀ। ਸੰਧਾਵਾ, ਹਾਂਜੀ ਜੀ, ਬਿਲਕੁਲ ਉਹਨਾਂ ਦਾ ਵੀ ਜ਼ਰੂਰੀ ਜ਼ਿਕਰ ਕਰਨਾ ਚਾਹੀਦਾ।
ਅਸੀਂ ਉਹਨਾਂ ਨੂੰ ਵੀ ਉਜਾਗਰ ਕਰੀਏ ਨਾ, ਜਿਹੜੇ ਸਿਰਫ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਰਾਜ ਲੈਣਾ, ਉਹਨਾਂ ਨੂੰ ਇਹ ਨਹੀਂ ਸੀਗਾ ਰਾਜਗੱਦੀ ਬਹੁਤ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੀ ਇਹ ਕਹਿੰਦਾ ਸੀ ਕਿ ਮੈਂ ਤਾਂ ਸੇਵਾ ਕਰ ਰਿਹਾ, ਮੈਂ ਖਾਲਸੇ ਦਾ ਇੱਕ ਮਤਲਬ ਥਾਪਿਆ ਹੋਇਆ ਹੈਗਾ।
ਹਾਂ ਹਾਂ ਹੂੰ ਹੂੰ ਹੂੰ
ਤੇ ਉਹ ਜਿਵੇਂ ਮਰਜ਼ੀ ਮੈਨੂੰ ਕਹਿ ਸਕਦੇ ਹੋ, ਮੈਨੂੰ ਕਾਣਾ ਵੀ ਕਹਿ ਸਕਦੇ ਨੇ, ਮੈਨੂੰ ਪੱਥਰ ਵੀ ਮਾਰ ਸਕਦੇ ਨੇ। ਤੇ
ਸਿੱਧੂ ਸਾਹਿਬ, ਜਾਂਦੇ ਜਾਂਦੇ ਇੱਕ ਮਿੰਟ ਰਹਿ ਗਿਆ।
ਮੈਂ ਤੁਹਾਡੀ ਗੱਲ ਇਹ ਵੱਡੀ ਕਰਨਾ ਚਾਹੁੰਦਾ ਕਿ ਇਹਨਾਂ ਨੇ ਉਹ ਸਲੋਗਨ ਲੈ ਲਏ, ਨਾਅਰੇ ਲੈ ਲਏ, ਹਲੀਮੀ ਰਾਜ ਦੀ ਗੱਲ ਕਰ ਲਈ, ਭਾਵੇਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਸੀ ਅਕਾਲੀ ਦਲ ਵਾਲੇ, ਔਰ ਅੱਜ ਵਾਲੀ ਸਰਕਾਰ ਜਿਹੜੀ ਮੌਜੂਦਾ ਵਾ, ਇਹਨਾਂ ਨੇ ਭਗਤ ਸਿੰਘ ਉਹਨਾਂ ਦਾ ਸਲੋਗਨ ਲੈ ਲਿਆ ਤੇ ਸਮਾਜਵਾਦ ਵਾਲੀ ਗੱਲ ਜਾਂ ਕਹਿ ਲਓ ਕਿ ਆਰਥਿਕ ਬਰਾਬਰੀ ਦੀ ਗੱਲ, ਲੇਕਿਨ ਉਹ ਸਿਰਫ ਉਹ ਨਾਅਰਿਆਂ ਤੱਕ ਹੀ ਰਹੀ ਗੱਲ, ਉਹ ਵਾਅਦਿਆਂ ਤੱਕ ਹੀ ਗੱਲ ਹੀ ਰਹੀ, ਉਹ ਜਿਹੜੀ ਆ ਅਸਲੀਅਤ ਤੌਰ ਦੇ ਉੱਤੇ ਇਹ ਸਿਆਸਤਦਾਨ ਪੂਰਾ ਕਰ ਨਹੀਂ ਪਾਏ।
ਜੀ ਜੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਮਾਂ ਕੱਢਿਆ ਔਰ ਇੱਥੋਂ ਦੀ ਨੌਜਵਾਨੀ ਨੂੰ ਸੁਚੇਤ ਕਰ ਰਹੇ ਹੋ, ਰਾਜਨੀਤਿਕ ਤੌਰ ਤੇ, ਅਧਿਆਤਮਿਕ ਤੌਰ ਤੇ, ਆਤਮਿਕ ਤੌਰ ਤੇ ਤੇ ਸਮਾਜਿਕ ਤੌਰ ਦੇ ਉੱਤੇ, ਕਿਉਂਕਿ ਜੰਗਨਾਮਾ ਦੇ ਵਿੱਚ ਮੈਨੂੰ ਦੋ ਸ਼ਬਦ ਯਾਦ ਆ ਰਹੇ ਨੇ, ਧੌਂਸਾ ਵੱਜਿਆ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ, ਕਹਿੰਦੇ ਚੜ੍ਹੇ ਪੁੱਤਰ ਸਰਦਾਰਾਂ ਦੇ ਛੈਲ ਬੰਕੇ ਜੈਸੇ ਬੇਲਿਓਂ ਨਿਕਲਦੇ ਸ਼ੇਰ ਮੀਆਂ।
ਸ਼ੇਰ ਮੀਆਂ।
ਤੁਹਾਡੇ ਵਰਗੇ ਸ਼ੇਰ ਜਿਹੜੇ ਕੌਮ ਦੀ ਅਗਵਾਈ ਕਰ ਰਹੇ ਨੇ, ਇਸੇ ਤਰ੍ਹਾਂ ਜਿਹੜਾ ਇਹ ਸਰਕਾਰੇ ਖਾਲਸਾ ਪਲੇ ਹੈ, ਇਹਨੂੰ ਹੋਰ ਦੁਨੀਆ ਦੇ ਕੋਨੇ-ਕੋਨੇ ਤੱਕ ਲਿਜਾ ਕੇ ਖਾਲਸਾ ਰਾਜ ਦੀਆਂ ਗੱਲਾਂ ਕਰੋ, ਚੜ੍ਹਦੀਆਂ ਕਲਾਂ ਚ ਰਹੋ। Sanjha TV ਤੇ ਆਏ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ
ਜੀ
ਗੁਰੂ ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਕੀ ਫਤਿਹ।
ਫਤਿਹ ਜੀ। ਇਹ ਸਨ ਸਾਡੀ ਕਮਿਊਨਿਟੀ ਦੀਆਂ ਉਹ ਰੂਹਾਂ, ਉਹ ਸ਼ਖਸੀਅਤਾਂ ਜਿਨ੍ਹਾਂ ਨੇ ਬੜੀਆਂ ਮੱਲਾਂ ਮਾਰੀਆਂ ਨੇ, ਪਰ ਅੱਜ ਪੈਸੇ ਦੀ ਖਾਤਰ ਨਹੀਂ, ਬਲਕਿ ਕੌਮ ਨੂੰ ਜਗਾਉਣ ਦੇ ਲਈ, ਕਮਿਊਨਿਟੀ ਨੂੰ ਜਗਾਉਣ ਦੇ ਲਈ ਵੀ ਸਾਡਾ ਉਹ ਰਾਜ ਕਿਸੇ ਵੇਲੇ ਹੋਇਆ ਕਰਦਾ ਸੀ ਜਿਹਦੇ ਨਾਲ ਹਰ ਮਨੁੱਖਤਾ ਨੂੰ ਬਰਾਬਰ ਦਾ ਅਧਿਕਾਰ ਸੀ, ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਸੀ, ਇਸਤਰੀ ਜਾਤੀ ਦੀ ਕਿਵੇਂ ਸੁਰੱਖਿਆ ਕੀਤੀ ਜਾਂਦੀ ਸੀ। ਕਾਸ਼ ਉਹ ਰਾਜ ਵਾਪਸ ਮੁੜ ਆਵੇ। ਪ੍ਰੋਗਰਾਮ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਆਉਣ ਵਾਲੇ ਸਮੇਂ 'ਚ ਹੋਰ ਗੱਲਬਾਤ ਕਰਾਂਗੇ। ਅਰਸ਼ ਕੌਰ ਬੱਟੂ ਜੀ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਨੇ ਤੇ ਇਸ ਤੋਂ ਬਾਅਦ 9 ਵਜੇ ਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ, ਲਾਈਕ, ਕਮੈਂਟ ਕਰਨ ਲਈ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।